ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਇੱਕ ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ, ਹੜਤਾਲ ਡਰਾਈਵਰ ਵੀਰਾਂ ਦੀ। ਸੋ ਸਾਡੇ ਨਾਲ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਨੇ ਸਰਦਾਰ ਜਸਬੀਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਸੋ ਸਰ, ਅੱਜ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਡਰਾਈਵਿੰਗ ਦੀ ਹੜਤਾਲ ਹੋਈ ਕੱਲ੍ਹ।
ਹਾਂਜੀ ਹਾਂਜੀ।
ਸੋ ਕੀ ਲੱਗਦਾ ਤੁਹਾਨੂੰ ਕਿ ਜਿਹੜਾ ਇਹ ਡਰਾਈਵਰ ਵੀਰਾਂ ਵਾਸਤੇ ਕਾਨੂੰਨ ਕੱਢਿਆ ਗਿਆ, ਰੋਡ ਕਾਨੂੰਨ ਕੱਢਿਆ ਗਿਆ ਇੱਕ, ਕਿ ਜਿਹੜਾ ਕਿ ਦਸ ਸਾਲ ਦੀ ਸਜ਼ਾ ਤੇ ਸੱਤ ਸਾਲ ਦੀ ਕੈਦ ਅਗਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਜਾਂ ਕੋਈ ਬੰਦੇ ਦੀ ਮ੍ਰਿਤੂ ਹੁੰਦੀ ਹੈ ਥੱਲੇ ਆਣ ਕੇ?
ਜੀ। ਹਾਂਜੀ, ਦੇਖੋ, ਜਿਸ ਤਰ੍ਹਾਂ ਹੁਣ ਦੇਖ ਰਹੇ ਆ ਕੱਲ੍ਹ ਤੋਂ ਕਿ ਡਰਾਈਵਰ ਵੀਰਾਂ ਨੇ ਹੜਤਾਲ ਕੀਤੀ ਸੀ ਔਰ ਉਸ ਹੜਤਾਲ ਦੇ ਨਾਲ ਆਮ ਜਨਜੀਵਨ ਵੀ ਬਹੁਤ ਪ੍ਰਭਾਵਿਤ ਹੋਇਆ।
ਹੂੰ ਬਿਲਕੁਲ ਬਿਲਕੁਲ।
ਲੰਬੀਆਂ ਜਿਹੜੀਆਂ ਕਤਾਰਾਂ ਉਹ ਪੈਟਰੋਲ ਪੰਪਾਂ ਤੇ ਪੂਰੇ ਪੰਜਾਬ 'ਚ ਦੇਖਣ ਨੂੰ ਮਿਲੀਆਂ।
ਪੂਰੇ ਪੰਜਾਬ 'ਚ ਹੀ ਵੇਖਣ ਨੂੰ ਮਿਲੀ ਹੈ। ਹੂੰ
ਹੁਣ ਜਿਹੜਾ ਤੁਸੀਂ ਗੱਲ ਕੀਤੀ ਆ ਇਹ ਕਾਨੂੰਨਾਂ ਦੀ ਕਿ ਜਿਹੜੀ ਆ ਦਸ ਸਾਲ ਦੀ ਕੈਦ ਆ, ਨਾਲ ਜੁਰਮਾਨਾ ਰੱਖਿਆ ਹੋਇਆ ਸਰਕਾਰ ਨੇ।
ਬਿਲਕੁਲ
ਹੁਣ ਇਹਦੇ ਵਿੱਚ ਦੇਖੋ, ਇੱਕ ਚੀਜ਼ ਦੇਖਣ ਵਾਲੀ ਆ ਸੁੱਖ ਜੀ ਕਿ ਸਜ਼ਾ ਜਿਹੜੀ ਆ, ਸਜ਼ਾ ਦਾ ਹੱਕਦਾਰ ਉਹ ਹੋਣਾ ਚਾਹੀਦਾ ਜੋ ਦੋਸ਼ੀ ਆ।
ਬਿਲਕੁਲ।
ਠੀਕ ਹੈ। ਹੁਣ ਪਹਿਲੇ ਉਹ ਚੀਜ਼ ਜਿਸ ਤਰ੍ਹਾਂ ਹੁਣ ਮੰਨ ਲਓ ਕੋਈ ਅਣਸੁਖਾਵੀ ਘਟਨਾ ਹੋ ਜਾਂਦੀ, ਐਕਸੀਡੈਂਟ ਹੋ ਜਾਂਦਾ, ਰੋਡ ਐਕਸੀਡੈਂਟ ਹੋ ਜਾਂਦਾ, ਉਹਦੇ ਵਿੱਚ ਇਸ ਚੀਜ਼ ਨੂੰ ਵੀ ਦੇਖਣਾ ਜ਼ਰੂਰੀ ਹੋਣਾ ਚਾਹੀਦਾ ਕਿ ਜਿਹੜੀ ਉਹਦੇ ਵਿੱਚ ਗਲਤੀ ਆ ਉਹ ਕਿਸ ਦੀ ਆ।
ਹੂੰ ਬਿਲਕੁਲ।
ਉਹ ਡਰਾਈਵਰ ਦੀ ਆ ਜਾਂ ਜਿਹੜਾ ਦੂਸਰਾ ਡਰਾਈਵਰ ਦੇ ਨਾਲ ਕਿਸੇ ਦੀ ਟੱਕਰ ਹੋ ਰਹੀ ਆ ਉਹਦੀ ਆ। ਉਹ ਚੀਜ਼ ਨੂੰ ਦੇਖ ਕੇ ਫਿਰ ਉਸ ਦੇ ਮੁਤਾਬਕ ਜੋ ਵੀ ਦੋਸ਼ੀ ਆ ਉਹਨੂੰ ਉਹ ਜਿਹੜੀ ਬਣਦੀ ਸਜ਼ਾ ਵਾ ਉਹ ਦਿੱਤੀ ਜਾਣੀ ਚਾਹੀਦੀ ਆ। ਜਿਹੜੀ ਦੂਸਰੀ ਆਪਾਂ ਜੁਰਮਾਨੇ ਦੀ ਵੀ ਗੱਲ ਕਰਦੇ ਆ, ਜੁਰਮਾਨੇ ਦੇ ਵਿੱਚ ਇਹ ਚੀਜ਼ ਜ਼ਰੂਰ ਹੈਗੀ ਆ ਕਿ ਜਿਸ ਤਰ੍ਹਾਂ ਹੁਣ ਕੋਈ ਦਸ ਜਾਂ ਬਾਰਾਂ ਹਜ਼ਾਰ ਤੇ ਨੌਕਰੀ ਕਰ ਰਿਹਾ ਡਰਾਈਵਰ ਵੀਰ, ਉਹਦੇ ਲਈ ਸੱਤ ਜਾਂ ਦਸ ਲੱਖ ਰੁਪਈਆ ਜਿਹੜਾ ਜੁਰਮਾਨਾ ਦੇਣਾ ਉਹ ਬਹੁਤ ਮੁਸ਼ਕਲ ਆ, ਉਹ ਕਿੱਥੋਂ ਦੇਵੇਗਾ?
ਹੂੰ
ਔਰ ਦੂਸਰੀ ਗੱਲ ਆ, ਰੋਡ ਦੇ ਉੱਪਰ ਜਿਸ ਤਰ੍ਹਾਂ ਹੁਣ ਆਪਾਂ ਦੇਖਦੇ ਆ ਕਿ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਟਰਾਂਸਪੋਰਟ ਆ ਦੇਸ਼ ਦੀ, ਇਕਨੋਮੀ ਪੂਰੀ ਦੀ ਪੂਰੀ ਜਿਹੜੀ ਆ ਇਹ ਤੇ ਨਿਰਭਰ ਆ।
ਬਿਲਕੁਲ। ਇਕਨੋਮੀ ਪੂਰੀ ਜਿਹੜੀ ਹੈ ਡਰਾਈਵਰ ਭਾਈਚਾਰੇ ਦੇ ਸੰਬੰਧਿਤ। ਹਾਂਜੀ।
ਤੇ ਹੁਣ ਤੁਸੀਂ ਦੇਖੋ ਕਿ ਸਾਡੇ ਇੰਡੀਆ ਦੇ ਵਿੱਚ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਟਰਾਂਸਪੋਰਟ ਜਿਹੜੀ ਆ ਬੈਕਬੋਨ ਆ ਇੰਡੀਆ ਦੀ, ਔਰ ਹਰੇਕ ਚੀਜ਼ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਪਰ ਥਰੂ ਟਰਾਂਸਪੋਰਟ ਹੀ ਪਹੁੰਚੇਗੀ, ਹੋਰ ਕੋਈ ਜਰੀਆ ਨਹੀਂ ਹੈਗਾ ਪਹੁੰਚਾਉਣ ਦਾ।
ਬਿਲਕੁਲ। ਹੂੰ ਜ਼ਰੀਆ ਨਹੀਂ ਹੈਗਾ।
ਔਰ ਆਏਗੀ ਜਾਂ ਤਾਂ ਬਾਈ ਰੋਡ ਆਏਗੀ, ਸਾਰੀਆਂ ਚੀਜ਼ਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਾਈ ਟ੍ਰੇਨ ਆ ਸਕਦੀਆਂ, ਕੁਛ ਚੀਜ਼ਾਂ ਬਾਈ ਰੋਡ ਆਉਣੀਆਂ ਤੇ ਬਾਈ ਰੋਡ ਜੇ ਚੀਜ਼ ਨੂੰ ਲੈ ਕੇ ਆਉਣਾ ਤੇ ਉਹ ਡਰਾਈਵਰ ਵੀਰ ਹੀ ਜਿਹੜਾ ਵਾ ਉਹ ਚੀਜ਼ ਨੂੰ ਚਲਾ ਕੇ ਤੇ ਲੈ ਕੇ ਆਉਣਗੇ।
ਬਿਲਕੁਲ। ਹੂੰ
ਔਰ ਇਹ ਜਿਹੜਾ ਕਾਨੂੰਨ ਆ, ਕਾਨੂੰਨ ਦੇ ਵਿੱਚ ਇਹ ਚੀਜ਼ ਦਾ ਜਿਹੜਾ ਵਾ ਮੈਂ ਸਮਝਦਾ ਕਿ ਇਹ ਚੀਜ਼ ਬਹੁਤ ਜ਼ਰੂਰੀ ਹੋਣੀ ਚਾਹੀਦੀ ਆ ਕਿ ਅਸਲ ਦੇ ਵਿੱਚ ਮੌਕੇ ਤੇ ਦੇਖਿਆ ਜਾਣਾ ਚਾਹੀਦਾ ਕਿ ਗਲਤੀ ਕਿਸ ਦੀ ਆ।
ਦੇਖੋ, ਆਮ ਤੌਰ ਤੇ ਕਹਿੰਦੇ ਵੀ ਡਰਾਈਵਰ ਕੋ ਡਰਾਈਵਰ ਮਾਰ ਕੇ ਤੇ ਆਪੂ ਭੱਜ ਗਿਆ, ਉਹਦਾ ਕਾਰਨ ਕਿਉਂ ਬਣ ਜਾਂਦਾ ਕਿ ਕਈ ਵਾਰ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਡਰਾਈਵਰ ਨੂੰ ਫੜ ਕੇ ਤੇ ਤੌਣੀ ਲਾਉਂਦੇ, ਲੱਤ ਬਾਂਹ ਤੋੜ ਦਿੰਦੇ, ਨੁਕਸਾਨ ਕਰਦੇ, ਇੱਥੋਂ ਤੱਕ ਕਿ ਕਈਆਂ ਡਰਾਈਵਰਾਂ ਦੀਆਂ ਗੱਡੀਆਂ ਨੂੰ ਅੱਗ ਵੀ ਲਗਾ ਦਿੱਤੀ ਜਾਂਦੀ ਹੈ ਕਿ ਤੂੰ ਸਾਡੇ ਬੰਦੇ ਮਾਰਤੇ, ਪਰ ਇਹ ਨਹੀਂ ਵੇਖਿਆ ਜਾਂਦਾ ਕਿ ਗਲਤੀ ਵਾਕਿਆ ਡਰਾਈਵਰ ਦੀ ਹੈਗੀ ਸੀ ਜਾਂ ਨਹੀਂ ਹੈਗੀ ਸੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਮੈਂ ਉਹੀ ਆ ਨਾ ਵੀ ਪਹਿਲੇ ਗਲਤੀ ਦਾ ਵੀ ਦੇਖਣੀ ਚਾਹੀਦੀ ਆ ਕਿ ਕਿਸੇ ਤਰੀਕੇ ਕਿ ਗਲਤੀ ਕਿਸ ਤੇ ਆ। ਜਿਸ ਤਰ੍ਹਾਂ ਹੁਣ ਮੰਨ ਲਓ ਕਿ ਰੋਡਾਂ ਦੇ ਉੱਪਰ ਇੱਕ ਜਿਸ ਤਰ੍ਹਾਂ ਵਾ ਮੈਪਿੰਗ ਹੋਵੇ ਜਾਂ ਰੋਡਾਂ ਤੇ ਕੋਈ ਸੀਸੀਟੀਵੀ ਕੈਮਰੇ ਆ ਜਾਂ ਕੁਝ ਜਿਹਦੇ ਵਿੱਚ ਸਾਫ਼ ਨਜ਼ਰ ਆ ਸਕੇ ਕਿ ਗਲਤੀ ਹੈ ਕਿਸ ਦੀ ਆ, ਜਿਹਦੀ ਗਲਤੀ ਆ ਉਹਨੂੰ ਸਜ਼ਾ।
ਹੂੰ ਹੂੰ
ਹੁਣ ਹਰ ਵਾਰ ਜ਼ਰੂਰੀ ਨਹੀਂ ਆ ਕਿ ਹਰ ਵਾਰ ਵੱਡੀ ਗੱਡੀ ਵਾਲੇ ਦੀ ਗਲਤੀ ਆ ਜਾਂ ਹਰ ਵਾਰ ਛੋਟੀ ਗੱਡੀ ਵਾਲੇ ਦੀ ਗਲਤੀ ਆ।
ਹੂੰ
ਹੁਣ ਇਹ ਚੀਜ਼ ਨੂੰ ਧਿਆਨ 'ਚ ਦੇਖਣਾ ਜ਼ਰੂਰੀ ਆ ਕਿ ਗਲਤੀ ਕਿਸ ਦੀ ਆ, ਸਜ਼ਾ ਉਹਨੂੰ ਮਿਲੇ ਜਿਹਦੀ ਗਲਤੀ ਆ।
ਜੇ ਹੁਣ ਦੇ ਦੌਰ 'ਚ ਵੇਖੀਏ ਤਾਂ ਹਰ ਬੰਦਾ ਸੋਸ਼ਲ ਮੀਡੀਆ ਤੇ ਐਕਟਿਵ ਆ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਕਈ ਵਾਰ ਡਰਾਈਵਰ ਵੀਰ ਇਹ ਵੀਡੀਓ ਬਣਾਉਂਦੇ ਆ, ਗੱਡੀ ਚਲਾਉਂਦੇ ਆ ਕਿ ਲੈ ਵੀ ਜਿਹੜੀ ਆਪਾਂ ਹੀ ਇੱਕ ਡਰਾਈਵਰ ਤੋਂ, ਇੱਕ ਟਰੱਕ ਤੋਂ ਦੂਸਰੇ ਟਰੱਕ ਦੇ ਵਿੱਚ ਕਾਰ ਫੈਸਲਾ ਛੱਡਿਆ ਹੁੰਦਾ ਪੰਜਾਹ ਤੋਂ ਸੌ ਫੁੱਟ ਦਾ, ਤੇ ਕਈ ਵਾਰ ਕੀ ਹੁੰਦਾ ਕਿ ਆਮ ਤੌਰ ਤੇ ਦੇਖਣ ਨੂੰ ਮਿਲਦਾ ਕਿ ਗੱਡੀ ਵਾਲਾ ਲਿਆ ਕੇ ਉਹਦੇ ਵਿੱਚ ਵਾੜ ਕੇ ਤਾਂ ਆਪਣੀ ਗੱਡੀ ਗਾਂਹ ਪਾਰਕਿੰਗ ਕਰ ਲੈਂਦਾ, ਪਾਸਿੰਗ ਕਰ ਲੈਂਦਾ।
ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਪਰ ਉਹ ਕਈ ਵਾਰੀ ਬੋਲ ਕੇ ਦੱਸਦੇ ਕਿ ਇਹ ਗੱਡੀ ਤੁਹਾਡੇ ਪਾਸਿੰਗ ਕਰਨ ਵਾਸਤੇ ਜਗ੍ਹਾ ਨਹੀਂ ਛੱਡੀ।
ਹਾਂਜੀ।
ਇਹਦਾ ਮਤਲਬ ਇਹ ਹੈ ਕਿ ਜਿਹੜੀ ਆਪਾਂ ਸੌ ਮੀਟਰ ਦੇ ਵਿੱਚ ਘੇਰਾ ਰੱਖਿਆ ਵਾ, ਜੇ ਟਰੱਕ ਯਕਦਮ ਵੀ ਬ੍ਰੇਕ ਮਾਰਨੀ ਚਾਹਵੇ ਤਾਂ ਸੌ ਮੀਟਰ ਤੇ ਰੁਕਣਾ ਜਾ ਕੇ।
ਦੇਖੋ, ਇਹ ਰੋਡ ਸੇਫਟੀ ਆ।
ਬਿਲਕੁਲ।
ਹੁਣ ਰੋਡ ਸੇਫਟੀ ਨੂੰ ਸਾਨੂੰ ਸਾਰਿਆਂ ਨੂੰ ਫੋਲੋ ਕਰਨਾ ਚਾਹੀਦਾ।
ਹੂੰ।
ਹੁਣ ਜਿਸ ਤਰ੍ਹਾਂ ਜੀ ਤੁਸੀਂ ਆਹ ਗੱਲ ਦਾ ਜ਼ਿਕਰ ਕੀਤਾ ਕਿ ਸੌ ਮੀਟਰ ਦਾ ਗੈਪ ਉਹਨਾਂ ਨੇ ਛੱਡਿਆ ਹੋਇਆ, ਉਹਨਾਂ ਨੇ ਤਦ ਹੀ ਛੱਡਿਆ ਹੋਇਆ ਕਿ ਇੱਕ ਟਰੱਕ ਤੋਂ ਦੂਸਰਾ ਟਰੱਕ ਜੇਕਰ ਐਮਰਜੈਂਸੀ ਬ੍ਰੇਕ ਲਾਉਣੀ ਪੈਂਦੀ ਹੈ ਤੇ ਲਗਭਗ ਅੱਸੀ ਤੋਂ ਸੌ ਮੀਟਰ ਦੇ ਵਿੱਚ ਜਾ ਕੇ ਉਹਦੀ ਬ੍ਰੇਕ ਲੱਗਦੀ ਆ।
ਹਾਂ,
ਔਰ ਉਹਦੇ ਵਿੱਚ ਜੇ ਮੰਨ ਲਓ ਹੁਣ ਕੋਈ ਗੱਡੀ ਵਿੱਚ ਜਾ ਕੇ ਜਾਂ ਓਵਰਟੇਕ ਕਰ ਰਿਹਾ ਜਾਂ ਕੁਛ ਕਰ ਰਿਹਾ, ਤੇ it means ਉਹ ਰੋਡ ਸੇਫਟੀ ਵੱਲ ਧਿਆਨ ਨਹੀਂ ਦੇ ਰਿਹਾ।
ਨਹੀਂ ਦੇ ਰਿਹਾ।
ਤੇ ਐਮਰਜੈਂਸੀ ਜੇਕਰ ਡਰਾਈਵਰ ਵੀਰ ਨੂੰ ਬ੍ਰੇਕ ਲਾਉਣੀ ਪੈ ਰਹੀ ਆ ਤੇ ਫਿਰ ਐਕਸੀਡੈਂਟ ਹੋਣਾ ਜਿਹੜਾ ਉਹ ਪੱਕਾ ਉੱਥੇ ਜਿਹੜੀ ਆ ਲਾਜ਼ਮੀ ਆ।
ਹੂੰ। ਲਾਜ਼ਮੀ ਬਣ ਜਾਂਦਾ। ਜੇ ਅਗਰ ਗੱਲ ਕਰ ਲਈਏ ਆਪਾਂ ਪੈਟਰੋਲ ਤੇ ਡੀਜ਼ਲ ਦੀ, ਕਿ ਲੰਮੀਆਂ ਲਾਈਨਾਂ ਆਪਾਂ ਤਕਰੀਬਨ ਹੀ ਵੇਖੀਆਂ ਹਰ ਪੰਪ ਤੇ, ਹਰ ਵੀਡੀਓ ਆਪਾਂ ਨੂੰ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲੀ ਆ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਪਰ ਕੀ ਸਮਝਦੇ ਹੋ ਕਿ ਜਿਹੜੇ ਏਡੀਆਂ ਏਡੀਆਂ ਲੰਮੀਆਂ ਕਤਾਰਾਂ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਤੇ?
ਨਹੀਂ ਦੇਖੋ, ਲੋਕੀ ਇੰਨੇ ਕੁ ਪੈਨਿਕ ਹੋ ਗਏ ਸੀ ਕਿ ਉਹਨਾਂ ਨੇ ਇੰਨਾ ਕੁ ਪੈਟਰੋਲ ਤੇ ਡੀਜ਼ਲ ਕੱਲ੍ਹ ਸਟੋਰ ਕਰ ਲਿਆ।
ਹੂੰ।
ਤੁਸੀਂ ਦੇਖੋ, ਕੱਲ੍ਹ ਸਵੇਰੇ ਛੇ ਵਜੇ ਤੋਂ ਪੈਟਰੋਲ ਪੰਪਾਂ ਤੇ ਲਾਈਨ ਲੱਗ ਗਈ ਸੀ, ਔਰ ਜਿੰਨੀ ਦੇਰ ਪੈਟਰੋਲ ਪੰਪ, ਹਰੇਕ ਪੈਟਰੋਲ ਪੰਪ ਤੋਂ ਤੇਲ ਖਤਮ ਹੋਇਆ।
ਲੱਗੀ ਲੱਗੀ। ਹੂੰ।
ਸਾਡੇ ਇਲਾਕੇ 'ਚ ਵੀ ਕਿਸੇ ਪੈਟਰੋਲ ਪੰਪ ਤੇ ਤੇਲ ਨਹੀਂ ਰਿਹਾ।
ਜਿੰਨਾ ਉਹਨੇ ਹਫ਼ਤੇ ਦਸਾਂ ਦਿਨਾਂ 'ਚ ਵੇਚਣਾ ਹੈਗਾ, ਇੱਕੋ ਦਿਨ 'ਚ ਵੇਚਿਆ ਉਹਨੇ।
ਨਹੀਂ, ਉਹਨਾਂ ਦਾ ਪੰਦਰਾਂ ਤੋਂ ਵੀਹ ਦਿਨ ਦਾ ਕੋਟਾ ਇੱਕ ਦਿਨ 'ਚ ਹਰੇਕ ਪੈਟਰੋਲ ਪੰਪ ਦਾ ਵਿਕਿਆ ਜੀ।
ਹਾਂਜੀ, ਵੇਖੇ।
ਤੇ ਔਰ ਦੂਸਰੀ ਗੱਲ ਇਹ ਆ ਕਿ ਤੁਸੀਂ ਦੇਖੋ, ਜਿਸ ਬੰਦੇ ਨੇ ਆਮ ਤੌਰ ਤੇ ਜਿਹੜਾ ਰੋਜ਼ ਡਿਊਟੀ ਜਾਂਦਾ ਸੀ, ਉਹ ਪੰਜਾਹ ਜਾਂ ਸੌ ਰੁਪਏ ਦਾ ਤੇਲ ਜਿਹੜਾ ਵਾ ਆਪਣੇ ਟੂ ਵੀਲਰ 'ਚ ਪਾਉਂਦਾ ਸੀ, ਉਸ ਬੰਦੇ ਨੇ ਵੀ ਹਜ਼ਾਰ ਹਜ਼ਾਰ ਦਾ ਤੇਲ ਟੈਂਕੀ ਫੁੱਲ ਕਰਾਈ।
ਬਿਲਕੁਲ। ਬਿਲਕੁਲ। ਬਿਲਕੁਲ।
ਔਰ ਜਿਨ੍ਹਾਂ ਨੇ ਦੋ ਚਾਰ ਸੌ ਜਾਂ ਪੰਜ ਸੌ ਤੋਂ ਵੱਧ ਡੀਜ਼ਲ ਜਿਹੜਾ ਵਾ ਨਹੀਂ ਸੀ ਪਾਉਣਾ, ਉਹਨਾਂ ਨੇ ਵੀ ਜਿਹੜੀਆਂ ਗੱਡੀਆਂ ਦੀਆਂ ਟੈਂਕੀਆਂ ਪੂਰੀਆਂ ਫੁੱਲ ਕਰਾ ਲਈਆਂ।
ਹੂੰ। ਫੁੱਲ ਕਰਾਈਆਂ।
ਔਰ ਲੋਕ ਇੰਨੇ ਕੁ ਜ਼ਿਆਦਾ ਪੈਨਿਕ ਹੋ ਗਏ ਕਿ ਤੇਲ ਇੰਨਾ ਕੁ ਸਟੋਰ ਕਰਕੇ ਰੱਖ ਲਿਆ, ਠੀਕ ਹੈ, ਕਿ ਪੈਟਰੋਲ ਪੰਪ ਪੂਰੇ ਪੰਜਾਬ 'ਚੋਂ ਮੈਨੂੰ ਨਹੀਂ ਉਮੀਦ ਕਿ ਕੱਲ੍ਹ ਰਾਤ ਤੱਕ ਕਿਸੇ ਵੀ ਪੈਟਰੋਲ ਪੰਪ ਦੇ ਕੋਲ ਜਿਹੜਾ ਉਹ ਤੇਲ ਬਚਿਆ ਹੋਵੇਗਾ।
ਹੂੰ। ਤਕਰੀਬਨ ਜਿਹੜਾ ਮੁੱਕ ਹੀ ਗਿਆ।
ਖਤਮ ਹੋ ਗਿਆ ਜੀ।
ਅਗਰ ਆਪਾਂ ਗੱਲ ਕਰ ਲਈਏ ਕਿ ਤੇਲ ਤੋਂ ਬਗੈਰ ਹੁਣ ਦੀ ਜੇ ਆਪਾਂ ਸਥਿਤੀ ਵੇਖ ਲਈਏ ਕਿ ਬੱਚਿਆਂ ਨੂੰ ਅਕਸਰ ਭਾਵੇਂ ਨਾਲ ਦੇ ਘਰ ਵੀ ਜਾਣਾ ਪਏ ਨਾ, ਉਹ ਮੋਟਰਸਾਈਕਲ ਜਾਂ ਸਕੂਟੀ ਦੀ ਵਰਤੋਂ ਕਰਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਜੇ ਕਿਲੋ ਦੋ ਕਿਲੋਮੀਟਰ ਜਾਣਾ ਫਿਰ ਤਾਂ ਚਲੋ ਹੈ ਹੀ ਹੈ ਵਾ। ਹੁਣ ਇਹ ਸਾਡੇ ਬੱਚੇ ਏਡੇ ਕੁ ਸੋਹਲ ਅੱਜ ਦਿਨ ਤੱਕ ਹੋ ਚੁੱਕੇ ਨੇ ਕਿ ਜਿਹੜੇ ਉਹ ਮਤਲਬ ਤੁਰ ਕੇ ਰਾਜੀ ਨਹੀਂ।
ਨਹੀਂ, ਤੁਰ ਕੇ ਨਹੀਂ, ਤੁਸੀਂ ਦੇਖੋ ਪੰਜਾਹ ਮੀਟਰ ਤੇ ਵੀ ਜਾਣਾ ਨਾ, ਅੱਜ ਜਿਹੜਾ ਮਨੁੱਖ ਆ ਮਸ਼ੀਨਰੀ ਦੇ ਉੱਪਰ ਇੰਨਾ ਕੁ ਨਿਰਭਰ ਹੋ ਚੁੱਕਿਆ ਕਿ ਹੁਣ ਤੁਸੀਂ ਦੇਖੋ ਜਿੰਨੇ ਘਰ ਦੇ ਮੈਂਬਰ ਆ, ਉਨੇ ਘਰ ਦੇ ਵਿੱਚ ਸਕੂਟਰੀ ਮੋਟਰਸਾਈਕਲ ਖਲੋਤੇ ਹੋਏ ਆ।
ਹਾਂਜੀ। ਹੂੰ। ਬਿਲਕੁਲ।
ਠੀਕ ਆ ਜੀ। ਪਹਿਲੇ ਕੀ ਹੁੰਦਾ ਸੀ, ਪਹਿਲੇ ਦੇਖਦੇ ਰਹੇ ਆ, ਜਾਂ ਜਦੋਂ ਆਪਾਂ ਅੱਸੀ ਤੋਂ ਨੱਬੇ ਵਾਲਾ ਦਹਾਕਾ ਦੇਖਦੇ ਆ ਜਾਂ ਨੱਬੇ ਤੋਂ ਅਗਲਾ ਦਹਾਕਾ ਲਾ ਲਓ, ਉਹਦੇ ਵਿੱਚ ਪਰਿਵਾਰ 'ਚ ਕਿਸੇ ਕਿਸੇ 'ਚ ਇੱਕ ਸਕੂਟਰ ਹੁੰਦਾ ਸੀ।
ਬਿਲਕੁਲ।
ਉਹਦੇ ਉੱਪਰ ਹੀ ਜਿਹੜਾ ਸਾਰਾ ਪਰਿਵਾਰ ਜਿਹੜਾ ਵਾ ਆਉਂਦਾ ਜਾਂਦਾ ਸੀ।
ਸਮਥਿੰਗ ਪਿੰਡ 'ਚ ਵਿੱਚ ਦੋ ਚਾਰ ਹੁੰਦੇ ਸੀ, ਆਮ ਤੌਰ ਤੇ ਮਿਲਦਾ ਨਹੀਂ ਸੀ।
ਹਾਂਜੀ, ਹੁਣ ਸਾਧਨਾਂ ਜ਼ਿਆਦਾ ਵੱਧ ਗਏ ਆ ਔਰ ਲੋੜਾਂ ਇੰਨੀਆਂ ਕੁ ਵੱਧ ਗਈਆਂ ਕਿ ਹੁਣ ਕੋਈ ਵੀ ਸਕੂਟਰੀ ਆ, ਮੋਟਰਸਾਈਕਲ ਆ, ਗੱਡੀ ਆ, ਉਹ ਤੇਲ ਦੇ ਉੱਪਰ ਚੱਲਣੀ ਆ।
ਬਿਲਕੁਲ।
ਔਰ ਸਾਡੇ ਮੈਂ ਇੱਕ ਗੱਲ ਕਹਿ ਦਿੰਦਾ ਕਿ ਤੇਲ ਤੋਂ ਬਿਨਾਂ ਇੰਨਾ ਕੁ ਔਖਾ ਹੋਇਆ ਕਿ ਹਰ ਥਾਂ ਦੇ ਉੱਪਰ ਜਿਹੜਾ ਸਭ ਤੋਂ ਲਾਜ਼ਮੀ ਚੀਜ਼ ਜਿਹੜੀ ਉਹ ਤੇਲ ਹੀ ਆ। ਹੁਣ ਇਸੇ ਇਹਦਾ ਤੁਸੀਂ ਸਿੱਟਾ ਇਹ ਦੇਖਿਆ ਕਿ ਕੱਲ ਜਿਹੜਾ ਵਾ ਪੈਟਰੋਲ ਪੰਪਾਂ ਤੇ ਲਾਈਨਾਂ, ਸਾਨੂੰ ਇਸੇ ਚੀਜ਼ ਨੂੰ ਕਿ ਤੇਲ ਤੋਂ ਬਿਨਾਂ ਜਿਹੜਾ ਵਾ ਜ਼ਿੰਦਗੀ ਨਹੀਂ ਚੱਲ ਰਹੀ, ਤੇਲ ਜਿਹੜਾ ਵਾ ਉਹ ਜ਼ਿੰਦਗੀ ਲਈ ਜ਼ਿਆਦਾ ਜ਼ਰੂਰੀ ਹੋ ਗਏ ਆ।
ਇੱਥੇ ਮੈਂ ਇੱਕ ਸਵਾਲ ਤੁਹਾਡੇ ਅੱਗੇ ਹੋਰ ਰੱਖਾਂਗਾ ਜ਼ਰੂਰ।
ਹਾਂਜੀ।
ਅਗਰ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰ ਲਈਏ, ਲਗਭਗ ਡੇਢ ਸਾਲ ਤੋਂ ਪਲੱਸ ਚੱਲਿਆ ਉਹ, ਠੀਕ ਹੈ ਜੀ, ਉਸ ਦਾ ਇੰਨਾ ਜ਼ਿਆਦਾ ਅਸਰ ਨਹੀਂ ਹੋਇਆ ਜਿੰਨਾ ਕਿ ਡਰਾਈਵਰਾਂ ਦੀ ਇੱਕ ਦਿਨ ਦੀ ਹੜਤਾਲ ਨੇ ਕਰਤਾ।
ਜੀ ਜੀ ਜੀ। ਹਾਂਜੀ ਹਾਂਜੀ।
ਸੈਂਟਰ ਤੱਕ ਨੂੰ ਜਵਾਬ ਦੇਣੇ ਪੈ ਗਏ। ਉਹਨਾਂ ਨੇ ਇਹ ਗੱਲ ਦਾ ਵੀ ਇੱਥੋਂ ਦੱਸਿਆ ਕਿ ਜਿਹੜੀ ਏਅਰ ਆਪਣੀ ਹੈਗੀ ਆ, ਜਹਾਜ਼ ਜਾਣੇ ਆ ਜਾਂ ਉੱਧਰ ਉੱਧਰ ਕਿਤੇ ਵੀ ਜਾਣੇ ਆ, ਹਰ ਵਿਅਕਤੀ ਨੂੰ ਤੇਲ ਦੀ ਲੋੜ ਆ।
ਹਾਂਜੀ, ਬਿਲਕੁਲ।
ਤੇ ਜੋ ਵੀ ਤੁਸੀਂ ਕਹਿੰਦੇ ਆਪਾਂ ਟੇਬਲ ਤੇ ਬਹਿ ਕੇ ਗੱਲ ਕਰਦੇ, ਇੱਕ ਦਿਨ ਦੇ ਵਿੱਚ ਜਿਹੜੀ ਏਡੀ ਹੜਕੰਪ ਮੱਚ ਗਿਆ।
ਦੇਖੋ, ਸੈਂਟਰ ਸਰਕਾਰ ਵੀ, ਸਟੇਟ ਗਵਰਨਮੈਂਟਸ ਵੀ, ਸਾਰਿਆਂ ਦੇ ਅੰਦਰ ਜਿਹੜੀ ਹਲਚਲ ਪੂਰੀ ਮਚ ਗਈ।
ਬਿਲਕੁਲ। ਪੂਰੀ ਮੱਚ ਗਈ।
ਠੀਕ ਆ ਜੀ। ਹੁਣ ਦੇਖੋ, ਇਹਦਾ ਕਾਰਨ ਦੇਖੀਏ, ਮੈਂ ਤਾਂ ਜਿਸ ਤਰ੍ਹਾਂ ਆਪਾਂ ਅੱਗੇ ਵੀ ਜ਼ਿਕਰ ਕੀਤਾ ਕਿ ਬੈਕਬਾਊਂਡ ਟਰਾਂਸਪੋਰਟ ਆ।
ਹੂੰ
ਹੁਣ ਕੋਈ ਦਿੱਲੀ ਤੋਂ ਚੀਜ਼ ਚੱਲ ਕੇ ਪੰਜਾਬ ਆਉਣੀ ਆ, ਹੋਰ ਟਰਾਂਸਪੋਰਟ ਤੋਂ ਸਿਵਾ ਕੋਈ ਜਰੀਆ ਹੀ ਨਹੀਂ ਹੈਗਾ ਕਿ ਜਿਸ ਤਰੀਕੇ ਇੱਥੇ ਪਹੁੰਚ ਸਕੇ।
ਹੂੰ
ਉਹ ਟਰਾਂਸਪੋਰਟ ਦੇ ਉੱਪਰ ਹੀ ਦੇਸ਼ ਦੀ ਇਕਨੋਮੀ ਵੀ ਆ।
ਬਿਲਕੁਲ।
ਤੀਸਰੀ ਗੱਲ ਆ ਕਿ ਹੁਣ ਚੌਵੀ ਦੀਆਂ ਇਲੈਕਸ਼ਨਸ ਵੀ ਆ ਰਹੀਆਂ
ਹਾਂ।
ਸੈਂਟਰ ਦੀਆਂ, ਤੇ ਸੈਂਟਰ ਸਰਕਾਰ ਵੀ ਨਹੀਂ ਚਾਹੇਗੀ ਕਿ ਕੋਈ ਵੱਡਾ ਅੰਦੋਲਨ ਜਿਹੜਾ ਵਾ ਉਹ ਦੁਬਾਰਾ ਚਲੇ।
ਬਿਲਕੁਲ। ਬਿਲਕੁਲ।
ਠੀਕ ਆ ਜੀ। ਇਹ ਵੀ ਇੱਕ ਕਾਰਨ ਹੋ ਸਕਦਾ ਕਿ ਜਿਹੜਾ ਬਹੁਤ ਜਲਦੀ ਤੁਸੀਂ ਦੇਖੋ ਸ਼ਾਮ ਨੂੰ ਜਿਹੜਾ ਵਾ ਉਹਨਾਂ ਨੂੰ ਮੀਟਿੰਗ ਲਈ ਉਹਨਾਂ ਦੇ ਨੁਮਾਇੰਦਿਆਂ ਨੂੰ ਜਿਹੜਾ ਵਾ ਉਹ ਸੱਦਿਆ ਜਾਂਦਾ। ਔਰ ਇੱਥੇ ਇੱਕ ਗੱਲ ਜਿਹੜੀ ਆ ਮੈਂ ਹੋਰ ਦੱਸਦਾ ਕਿ ਦੇਖੋ, ਅੱਜ ਇੱਕ ਚੀਜ਼ ਦੀ ਸਾਨੂੰ ਵੀ ਸਾਰਿਆਂ ਨੂੰ ਸੁੱਖ ਜੀ ਵਿਚਾਰ ਕਰਨ ਦੀ ਲੋੜ ਆ, ਉਹ ਇਹ ਆ ਵੀ ਅਜੇ ਤੇ ਪੈਟਰੋਲ ਡੀਜ਼ਲ ਮੁੱਕਿਆ ਨਹੀਂ, ਖਤਮ ਨਹੀਂ ਹੋਇਆ, ਤੇ ਅਸੀਂ ਪੈਨਿਕ ਹੋ ਗਏ, ਅਜੇ ਪੈਟਰੋਲ ਡੀਜ਼ਲ ਹੈਗਾ, ਹਜੇ ਵਾਧੂ ਆ, ਤੇ ਕਿਸੇ ਦਿਨ ਪੈਟਰੋਲ ਡੀਜ਼ਲ ਖਤਮ ਵੀ ਹੋ ਸਕਦਾ।
ਹਾਂ। ਹੂੰ ਹਾਂ, ਨਹੀਂ ਹੋਇਆ, ਵਾਧੂ, ਖਤਮ ਵੀ ਹੋ ਸਕਦਾ।
ਹਾਂਜੀ। ਔਰ ਉਸ ਤੋਂ ਵੀ ਵੱਡੀ ਗੱਲ ਆ, ਆਪਾਂ ਪੈਟਰੋਲ ਡੀਜ਼ਲ ਨੂੰ ਲੈ ਕੇ ਇੰਨੇ ਪੈਨਿਕ ਆ, ਤੇ ਜਿਹਦੇ ਬਿਨਾਂ ਆਪਾਂ ਸਾਹ ਨਹੀਂ ਲੈ ਸਕਦੇ, ਪਾਣੀ।
ਬਿਲਕੁਲ।
ਠੀਕ ਆ ਜੀ। ਤੇ ਜੇ ਇੱਕ ਦਿਨ ਧਰਤੀ ਚੋਂ ਪਾਣੀ ਵੀ ਖਤਮ ਹੋ ਗਿਆ, ਉਸ ਪਾਸੇ ਵੱਲ ਵੀ ਸਾਨੂੰ ਸੋਚਣ ਦੀ ਲੋੜ ਆ,
ਜਿੱਦਾਂ ਕਿ ਜਿੱਦਾਂ ਕਿ ਬਹੁਤ ਬੁੱਧੀਜੀਵੀਆਂ ਨੇ ਇਹ ਗੱਲ ਦਾ ਇਹ ਪ੍ਰਤੱਖ ਦੱਸਿਆ ਵੀ ਆ ਕਿ ਪਾਣੀ ਖਤਮ ਹੋਣਾ ਹੀ ਹੋਣਾ, ਜਿੰਨਾ ਕੁ ਆਪਾਂ ਗੰਧਲਾ ਕਰ ਚੁੱਕੇ ਹਾਂ।
ਹੈ ਨਾ?
ਪਹਿਲਾਂ ਜੀ ਪੰਜ ਫੁੱਟ ਤੇ ਪਾਣੀ ਪੀਣ ਵਾਲਾ ਨਿਕਲਦਾ ਸੀ, ਅੱਜ ਉਹ ਪੀਣ ਵਾਲਾ ਪਾਣੀ ਜਿਹੜਾ ਵਾ ਹਰ ਘਰ ਦੇ ਵਿੱਚ ਬੋਰ ਜਿਹੜਾ ਕਰਾ ਰਿਹਾ, ਚਾਰ ਸੌ ਫੁੱਟ ਸਮਥਿੰਗ ਕਰਾ ਰਹੇ ਆ, ਸਾਢੇ ਤਿੰਨ ਸੌ ਤੋਂ ਉੱਪਰ ਹੀ ਜਾਣ ਦੇਣਾ ਤਕਰੀਬਨ।
ਹਾਂਜੀ, ਬਿਲਕੁਲ।
ਤਾਂ ਉਹ ਇਹਦੀ ਕਿੱਥੇ ਕੁ ਜਾ ਕੇ ਤੈਅ ਰੁਕੂਗੀ, ਕਿੰਨਾ ਕੁ ਚਿਰ ਆਪਾਂ ਪਾਣੀ ਗੰਦਾ ਕਰਨਾ ਹੋਰ?
ਮੈਂ ਉਹੀ ਕਹਿ ਰਿਹਾ ਕਿ ਮਨੁੱਖ ਨੂੰ ਆਪਣੇ ਸੁਭਾਅ ਨੂੰ ਬਦਲਣਾ ਪਏਗਾ, ਕਿਉਂਕਿ ਦੇਖੋ, ਜਿੰਨਾ ਆਪਾਂ ਕੁਦਰਤ ਨਾਲ ਖਿਲਵਾੜ ਕਰਾਂਗੇ, ਉਨਾ ਜਿਹੜਾ ਵਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਜੀਣਾ ਔਖਾ ਹੋ ਜਾਏਗਾ।
ਹਾਂ। ਬਿਲਕੁਲ।
ਹੁਣ ਜੇਕਰ ਅੱਜ ਪੈਟਰੋਲ ਡੀਜ਼ਲ ਹਜੇ ਸਿਰਫ ਇੱਕ ਦਿਨ ਦੀ ਹੜਤਾਲ ਨਾਲ ਸਾਡਾ ਇਹ ਹਾਲਾਤ ਹੋਏ ਆ, ਤੇ ਜੇ ਮੰਨ ਲਓ ਧਰਤੀ ਦੇ ਨੀਚੇ ਹਜ਼ਾਰ ਫੁੱਟ ਤੱਕ ਸਾਫ਼ ਪਾਣੀ ਨਾ ਮਿਲੂ,
ਹੂੰ ਹਾਂ, ਤੇ ਫੇਰ ਕਰਾਂਗੇ।
ਹੁਣ ਤੇ ਅਸੀਂ ਤਿੰਨ ਸੌ ਚਾਰ ਸੌ ਫੁੱਟ ਤੋਂ ਪਾਣੀ ਲੈ ਲਿਆ, ਤੇ ਜੇ ਹਜ਼ਾਰ ਫੁੱਟ ਤੱਕ ਹੀ ਅਸੀਂ ਪਾਣੀ ਗੰਦਲਾ ਕਰ ਲਿਆ ਤੇ ਫਿਰ ਕੀ ਕਰਾਂਗੇ?
ਹੂੰ
ਫਿਰ ਕਿਸ ਤਰ੍ਹਾਂ ਜਿਹੜੀ ਜ਼ਿੰਦਗੀ ਆਉਣ ਵਾਲੀਆਂ ਪੀੜ੍ਹੀਆਂ ਜੀਣਗੀਆਂ?
ਅਗਰ ਹੁਣ ਆਪਾਂ ਡਰਾਈਵਰ ਵੀਰਾਂ ਦੀ ਗੱਲ ਕਰਦੇ ਹਾਂ, ਸੱਤ ਤਰੀਕ ਦਾ ਅਲਟੀਮੇਟਮ ਦਿੱਤਾ ਉਹਨਾਂ ਕਿ ਸੱਤ ਤਰੀਕ ਤੱਕ ਅਗਰ ਸਰਕਾਰ ਕੋਈ ਫੈਸਲਾ ਚੇਂਜ ਕਰਦੀ ਆ ਤੇ ਕਾਨੂੰਨ ਨੂੰ ਰੱਦ ਕਰਦੀ ਆ ਤਾਂ ਠੀਕ ਹੈ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਤੇ ਕੀ ਲੱਗਦਾ ਤੁਹਾਨੂੰ ਕਿ ਸੱਤ ਤਰੀਕ ਤੋਂ ਅਗਰ ਡਰਾਈਵਰਾਂ ਦੇ ਹੱਕ 'ਚ ਫੈਸਲਾ ਨਹੀਂ ਆਉਂਦਾ ਤੇ ਉਹ ਅੰਦੋਲਨ ਜਾਰੀ ਕਰਨਗੇ ਫਿਰ?
ਨਹੀਂ, ਦੇਖੋ ਜੀ, ਉਹਨਾਂ ਨੇ ਤੇ ਹੁਣ ਸੱਤ ਤਰੀਕ ਤੱਕ ਦਾ ਸਮਾਂ ਦਿੱਤਾ।
ਹੂੰ
ਹੁਣ ਉਸ ਸਮੇਂ ਤੋਂ ਬਾਅਦ ਸਰਕਾਰ ਕੀ ਫੈਸਲਾ ਲੈਂਦੀ ਆ, ਉਹ ਸਥਿਤੀ ਦੇਖਣ ਵਾਲੀ ਹੋਏਗੀ।
ਹੂੰ
ਬਟ ਹਾਂ, ਇਹ ਗੱਲ ਆ ਕਿ ਜੇਕਰ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਫੈਸਲਾ ਹੁੰਦਾ ਤੇ ਉਹਦੇ ਇੱਕ ਆਪਾਂ ਜਿਹੜੀ ਕੱਲ੍ਹ ਉਦਾਹਰਨ ਜਿਹੜੀ ਆ ਉਹ ਸਾਰੇ ਪੰਜਾਬ ਦੇ ਵਿੱਚ ਜਿਹੜੀ ਉਹ ਦੇਖ ਹੀ ਚੁੱਕੇ ਆ ਕਿ ਜਿਹੜੇ ਆਮ ਲੋਕਾਂ ਲਈ ਜਿਹੜੀਆਂ ਉਹ ਪਰੇਸ਼ਾਨੀਆਂ ਜਿਹੜੀਆਂ ਉਹ ਜ਼ਰੂਰ ਬਹੁਤ ਜ਼ਿਆਦਾ ਵੱਧ ਸਕਦੀਆਂ, ਜੇਕਰ ਸੱਤ ਤਰੀਕ ਤੋਂ ਬਾਅਦ ਉਹ ਆਪਣੀ ਹੜਤਾਲ ਅੱਗੇ ਡਰਾਈਵਰ ਵੀਰ ਕਰਦੇ ਆ ਤੇ ਪਰੇਸ਼ਾਨੀਆਂ ਵੱਧ ਸਕਦੀਆਂ।
ਹੂੰ ਕਿਉਂਕਿ ਪਿੰਡਾਂ ਦਾ ਤਾਂ ਕਿਤੇ ਨਾ ਕਿਤੇ ਫਿਰ ਵੀ ਸਰਜੂ, ਪਿੰਡ ਦੇ ਲੋਕ ਐਡਜਸਟ ਕਰ ਲੈਂਦੇ ਆ, ਰਾਸ਼ਨ ਵੀ ਹਰ ਚੀਜ਼ ਆਪਣੇ ਕੋਲ ਸਟਾਕ 'ਚ ਹੀ ਰਹਿੰਦੀ ਤਕਰੀਬਨ, ਹਨਾ?
ਬਿਲਕੁਲ। ਨਹੀਂ, ਨਾਲੇ ਪਿੰਡ 'ਚ ਇਹ ਆ ਜੀ ਕਿ ਪਿੰਡ ਦੇ ਵਿੱਚ ਜੇ ਮੰਨ ਲਓ ਕੋਈ ਦਿਹਾੜੀ ਲਗਾ ਰਿਹਾ ਤੇ ਉਹ ਜੇ ਇੱਕ ਦੋ ਦਿਨ ਜਾਂ ਦਸ ਦਿਨ ਸਕੂਟਰੀ ਮੋਟਰਸਾਈਕਲ ਦੀ ਨਹੀਂ ਵੀ ਵਰਤੋਂ ਕਰਦਾ, ਉਹ ਸਾਈਕਲ ਦੇ ਉੱਪਰ ਵੀ ਦਿਹਾੜੀ ਲਗਾਉਣ ਜਾ ਸਕਦਾ,
ਤੇ ਹਾਂ, ਚੱਲ ਜਾਂਦਾ, ਕਿਉਂਕਿ ਜਿੱਦਾਂ ਉਹਨਾਂ ਡਰਾਈਵਰਾਂ ਨੇ ਦੱਸਿਆ ਕਿ ਇਹ ਤਾਂ ਸਿਰਫ ਇੱਕ ਟ੍ਰੇਲਰ ਹੀ ਆ, ਚੀਕਾਂ ਤਾਂ ਕਹਿੰਦੇ ਪੈਣਗੀਆਂ ਹਜੇ।
ਹੈ ਨਾ? ਮੈਂ ਉਹੀ ਗੱਲ ਕਹਿ ਰਿਹਾ ਕਿ ਮਤਲਬ ਜੇ ਹੁਣ ਉਸ ਤੋਂ ਵੱਡਾ ਇਹ ਆ ਕਿ ਹੁਣ ਜਿਸ ਤਰ੍ਹਾਂ ਸ਼ਹਿਰੀ ਤਬਕੇ ਦੀ ਗੱਲ ਕਰੀਏ, ਹਰ ਘਰ ਦੇ ਵਿੱਚ ਜਿਹੜਾ ਮੁਲਾਜ਼ਮ ਆ, ਹਰ ਕੋਈ ਡਿਊਟੀ ਤੇ ਜਾ ਰਿਹਾ, ਬੱਚੇ ਪੜ੍ਹਾਈ ਲਈ ਜਾ ਰਹੇ ਆ, ਉਹਨਾਂ ਦਾ ਜਿਹੜਾ ਟੋਟਲ ਜੀਵਨ ਜਿਹੜਾ ਉਹ ਮਸ਼ੀਨਰੀ ਦੇ ਉੱਪਰ ਨਿਰਭਰ, ਔਰ ਉਹਨਾਂ ਲਈ ਜਿਹੜਾ ਵਾ ਬਹੁਤ ਵੱਡੇ ਜਿਹੜੇ ਮੁਸ਼ਕਲ ਹਾਲਾਤ ਜਿਹੜੇ ਆ ਉਹ ਬਣ ਸਕਦੇ ਆ ਜੇਕਰ ਮੁੜ ਕੇ ਦੁਬਾਰਾ ਇਹੋ ਜਿਹੀ ਹੜਤਾਲ ਹੁੰਦੀ ਆ।
ਹੂੰ ਹੂੰ ਮਸ਼ੀਨਰੀ ਤੇ ਨਿਰਭਰ। ਸੋ ਦਰਸ਼ਕੋ, ਤੁਸੀਂ ਵਿਚਾਰ ਸੁਣੇ, ਆਪਣੀ ਰਾਏ ਜਿਹੜੀ ਹੈ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੇਣਾ ਕਿ ਕੀ ਇਹ ਕਾਨੂੰਨ ਜਾਂ ਖੇਤੀ ਕਾਨੂੰਨ ਇਹ ਸਹੀ ਸੀ ਜਾਂ ਗਲਤ ਸੀ, ਜੇ ਇਹਦੇ ਵਿੱਚ ਫ- ਤਬਦੀਲੀ ਕਰਨੀ ਤੇ ਕਿਸ ਤਰੀਕੇ ਨਾਲ ਕੀਤੀ ਜਾਵੇ। ਔਰ ਆਪਣੇ ਹਲਕੇ ਦਾ ਵੀ ਜ਼ਰੂਰ ਦੱਸਣਾ ਕਿ ਕਿਹੜੇ ਕਿਹੜੇ ਹਲਕੇ ਦੇ ਵਿੱਚ ਲੰਬੀਆਂ ਲਾਈਨਾਂ ਜਿਹੜੀਆਂ ਪੰਪਾਂ ਤੇ ਲੱਗੀਆਂ ਸੀ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟਾਂ ਦੀ ਆਪਾਂ ਵੇਟ ਕਰਦੇ ਹਾਂ। ਹਰ ਕਮੈਂਟ ਦੇ ਉੱਪਰ ਆਪਾਂ ਡਿਸਕਸ਼ਨ ਵੀ ਜ਼ਰੂਰ ਕਰਦੇ ਹਾਂ ਕਿ ਜੇ ਵੀਰ ਨੇ ਸਵਾਲ ਰੱਖਿਆ ਤਾਂ ਉਸ ਦੇ ਉੱਪਰ ਆਪਾਂ ਡਿਸਕਸ਼ਨ ਕਰਨੀ ਸਾਡੀ ਬਣਦੀ ਆ। ਤੁਹਾਡੇ ਵਾਸਤੇ ਬੈਠੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ। ਤਦ ਤੱਕ ਲਈ ਆਗਿਆ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।